ਹਾਂਜੀ ਕਿਵੇਂ ਸਤਿ ਸ਼੍ਰੀ ਅਕਾਲ ਕਿਵੇਂ ਹੋ ਸਾਰੇ ਤੇ ਮੈਂ ਨਾ ਕੱਲ ਸਟੋਰੀ ਪਾਈ ਸੀ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਨੂੰ ਕਿਸੇ ਕੁੜੀ ਨੇ ਕਿਹਾ ਕਿ ਤੁਸੀਂ ਕਿੱਦਾਂ ਨਿਕਲੇ ਹੋਣਾ ਚੀਜ਼ ਕਿਸੇ ਬਲੜੀ ਬੰਦੇ ਨੇ ਕੋਈ ਨੌਨਸੈਂਸ ਮੈਨੂੰ ਕਹਿੰਦਾ ਤੂੰ ਤਾਂ ਡਿਪਰੈਸ਼ਨ ਚ ਨਿਕਲ ਜਾ ਹਰਾਮ ਕੀ ਕਮਾ ਮੈਂ ਤੈਨੂੰ ਹੁਣ ਸਾਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਫੈਮਲੀ ਵੀ ਵੇਖਦੀਆਂ ਮੈਂ ਕੁਝ ਕਹਿ ਨਹੀਂ ਸਕਦੀ ਆਪਣੀ ਮਾਂ ਦਾ ਮੂੰਹ ਵੇਖ ਜਾ ਕੇ ਜਾ ਆਪਣੀ ਭੈਣ ਦਾ ਵੇਖ ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ ਹਾਂ ਮੈਂ ਇੱਕਦਮ ਵਧੀਆ ਹਾਂ ਸਮਝ ਗਿਆ ਜੋ ਤੁਸੀਂ ਬਕਵਾਸ ਕਰਦੇ ਹੋ ਨਾ ਔਰ ਉਸ ਤੋਂ ਬਾਅਦ ਇਹਨਾਂ ਦੇ ਜਦੋਂ ਫੋਲੋਅਰ ਵੇਖੋ ਨਾ ਜ਼ੀਰੋ ਹੁੰਦਾ ਕੋਈ ਫੋਲੋਅਰ ਨਹੀਂ ਬਕਵਾਸ ਇੰਨਾ ਤੁਸੀਂ ਕਿੱਥੋਂ ਸਿੱਖੇ ਹੋ ਨੇ ਯਾਰ ਇਹਨਾਂ ਭੋਂਕਦੇ ਹੋ ਤੁਸੀਂ ਪੌਂ ਪੌਂ ਭੋਂਕਦੇ ਰਹਿੰਦੇ ਹੋ 24 ਘੰਟੇ ਕਿੱਥੋਂ ਲੈ ਕੇ ਆਉਂਦੇ ਹੋ ਉਹਨਾਂ ਦਿਮਾਗ ਕਿਸੇ ਹੋਰ ਚਾਰਜ ਜਗ੍ਹਾ ਤੇ ਲਾ ਲਓ ਕੁਝ ਬਣ ਜਾਓਗੇ ਲਾਈਫ ਦੇ ਵਿੱਚ ਜਾਂ ਕਿਸੇ ਕਿੱਥੇ ਚੱਲ ਜਾਓ ਜਾਂ ਕਿੱਥੇ ਬਹਿ ਜਾਓ ਕਿਸੇ ਲੋਕਾਂ ਦੀ ਮਦਦ ਕਰੋ ਮੇਰੀਆਂ ਸਟੋਰੀਆਂ ਵੇਖਣ ਲਈ ਐਡੇ ਵੇਲੇ ਬੈਠੇ ਹੋ ਝੂਠੋ ਤੁਸੀਂ ਹਾਂ ਮੈਂ ਡਿਪਰੈਸ਼ਨ ਵਿੱਚ ਸੀ 2 ਸਾਲ ਡੇਢ ਸਾਲ ਪਹਿਲੇ ਡੇਢ ਸਾਲ ਹੋ ਗਿਆ ਓਕੇ ਇਹਨਾਂ ਚੀਜ਼ਾਂ ਤੋਂ ਮੈਂ ਬਾਹਰ ਨਿਕਲੀ ਹੋਈ ਆ ਅਮਰੀਕਾ ਜਾ ਕੇ ਆ ਗਈ ਘੁੰਮ ਰਹੀ ਆ ਮਜ਼ੇ ਕਰ ਰਹੀ ਆ ਡਿਪਰੈਸ਼ਨ ਹੁੰਦਾ ਹੈ ਡਿਪਰੈਸ਼ਨ ਹੁੰਦਾ ਹੈ ਇਹ ਡਿਪਰੈਸ਼ਨ ਤਿਸਰੇ ਤੈਨੂੰ ਕੁੱਤਿਆਂ ਮੇਰੇ ਮੂੰਹ ਤੇ ਬਕਵਾਸ ਕਰਦਾ ਜੁੱਤੀ ਆ ਬ੍ਰਾਂਡਡ ਜੁੱਤਾ ਵਾਇਆ ਦਿਲ ਤਾਂ ਕਰ ਰਿਹਾ ਇਹੀ ਮਾਰਾ ਪਤਰੀ ਓਕਾਦ ਬ੍ਰਾਂਡਡ ਜੁੱਤੇ ਦੀ ਵੀ ਨਹੀਂ ਹੋਣੀ ਤੇ ਤੇਰੇ ਮੂੰਹ ਤੇ ਮਾਰਾ ਰਾਮ ਚੜੇ हां जी केमे सासुकाल केमे हो सारे ते मैंने कल स्टोरी ਪਾਈ ਸੀ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਨੂੰ ਕਿਸੇ ਕੁੜੀ ਨੇ ਕਿਹਾ ਕਿ ਤੁਸੀਂ ਕਿੱਦਾਂ ਨਿਕਲੇ ਹੋਣਾ ਚੀਜ਼ ਕਿਸੇ ਬਲੜੀ ਬੰਦੇ ਨੇ ਕੋਈ ਨੌਨਸੈਂਸ ਮੈਨੂੰ ਕਹਿੰਦਾ ਤੂੰ ਤਾਂ ਡਿਪਰੈਸ਼ਨ ਚ ਨਿਕਲ ਜਾ ਹਰਾਮ ਕੀ ਕਹਾਂ ਮੈਂ ਤੈਨੂੰ ਹੁਣ ਸਾਰੀ ਸਟੋਰੀਆਂ ਇੰਸਟਾਗ੍ਰਾਮ ਤੇ ਫੈਮਲੀ ਵੀ ਵੇਖਦੀ ਆ ਮੈਂ ਕੁਝ ਕਹਿ ਨਹੀਂ ਸਕਦੀ ਆਪਣੀ ਮਾਂ ਦਾ ਮੂੰਹ ਵੇਖ ਜਾ ਕੇ ਜਾ ਆਪਣੀ ਭੈਣ ਦਾ ਵੇਖ ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ ਹੈਗੀ ਮੈਂ ਇੱਕਦਮ ਵਧੀਆ ਆ ਸਮਝ ਗਿਆ ਜੋ ਤੁਸੀਂ ਬਕਵਾਸ ਕਰ ਗਏ ਨਾ ਔਰ ਉਸ ਤੋਂ ਬਾਅਦ ਇਹਨਾਂ ਦੇ ਜਦੋਂ ਫੋਲੋਅਰ ਵੇਖੋ ਨਾ ਜ਼ੀਰੋ ਹੁੰਦਾ ਹੈ ਕੋਈ ਫੋਲੋਅਰ ਨਹੀਂ ਬਕਵਾਸ ਇੰਨਾ ਤੁਸੀਂ ਕਿੱਥੋਂ ਸਿੱਖੇ ਹੋ ਨੇ ਯਾਰ ਇੰਨਾ ਭੌਂਕਦੇ ਹੋ ਤੁਸੀਂ ਪੌਂ ਪੌਂ ਭੌਂਕਦੇ ਹੀ ਰਹਿੰਦੇ ਹੋ 24 ਘੰਟੇ ਕਿੱਥੋਂ ਲੈ ਕੇ ਆਉਂਦੇ ਹੋ ਉਹਨਾਂ ਦਿਮਾਗ ਕਿਸੇ ਹੋਰ ਚਾਰ ਜਗ੍ਹਾ ਤੇ ਲਾ ਲਓ ਕੁਝ ਬਣ ਜਾਓਗੇ ਲਾਈਫ ਦੇ ਵਿੱਚ ਜਾਂ ਕਿਸੇ ਕਿੱਥੇ ਚੱਲ ਜਾਓ ਜਾਂ ਕਿੱਥੇ ਬਹਿ ਜਾਓ ਕਿਸੇ ਲੋਕਾਂ ਦੀ ਮਦਦ ਕਰੋ ਮੇਰੀਆਂ ਸਟੋਰੀਆਂ ਵੇਖਣ ਲਈ ਐਡੇ ਵੇਲੇ ਬੈਠੇ ਹੋ ਝੂਠੋ ਤੁਸੀਂ ਹਾਂ ਮੈਂ ਡਿਪਰੈਸ਼ਨ ਵਿੱਚ ਸੀ 2 ਸਾਲ 1.5 ਸਾਲ ਪਹਿਲੇ 1.5 ਸਾਲ ਹੋ ਗਿਆ ਓਕੇ ਇਹਨਾਂ ਚੀਜ਼ਾਂ ਤੋਂ ਮੈਂ ਬਾਹਰ ਨਿਕਲੀ ਹੋਈ ਆ ਅਮਰੀਕਾ ਜਾ ਕੇ ਆ ਗਈ ਘੁੰਮ ਰਹੀ ਆ ਮ제 ਕਰ ਰਹੀ ਆ ਡਿਪਰੈਸ਼ਨ ਹੁੰਦਾ ਹੈ ਡਿਪਰੈਸ਼ਨ ਹੁੰਦਾ ਹੈ ਇਹ ਡਿਪਰੈਸ਼ਨ ਕਿਸ ਤਰ੍ਹਾਂ ਤੈਨੂੰ ਕੁੱਤਿਆਂ ਮੇਰੇ ਮੂੰਹ ਤੇ ਬਕਵਾਸ ਕਰਦਾ ਜੁੱਤੀ ਆ ਬ੍ਰਾਂਡਡ ਜੁੱਤਾ ਵਾਇਆ ਦਿਲ ਤਾਂ ਕਰ ਰਿਹਾ ਇਹ ਹੀ ਮਾਰਾ ਪਤਰੀ ਓਕਾਦ ਬ੍ਰਾਂਡਡ ਜੁੱਤੇ ਦੀ ਵੀ ਨਹੀਂ ਹੋਣੀ ਤੇਰੇ ਮੂੰਹ ਤੇ ਮਾਰਾ ਹਰਾ ਹਰਾ